ਅੰਮ੍ਰਿਤਸਰ ਦੇ ਟਾਹਲੀ ਵਾਲਾ ਬਾਜ਼ਾਰ 'ਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਸੋਨੇ ਦਾ ਕਾਰੋਬਾਰ ਕਰਨ ਵਾਲੇ ਮੁਖਤਿਆਰ ਸਿੰਘ ਉਰਫ ਮੁੱਖੇ ਤੇ ਦਿਨ ਦਿਹਾੜੇ ਹਮਲਾ ਕੀਤਾ ਗਿਆ। ਥਾਣਾ ਬੀ ਡਿਵੀਜ਼ਨ ਦੇ ਪੁਲਿਸ ਅਧਿਕਾਰੀ ਬਲਜਿੰਦਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਘਟਨਾ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜੋ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕਿਵੇਂ ਇੱਕ ਵਿਅਕਤੀ ਨੂੰ ਬੇਰਹਿਮੀ ਦੇ ਨਾਲ ਕੁੱਟਿਆ ਜਾ ਰਿਹਾ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੁਖਤਿਆਰ ਸਿੰਘ ਟਾਹਲੀ ਵਾਲੇ ਬਾਜ਼ਾਰ ਵਿੱਚ ਸੋਨੇ ਦਾ ਵਪਾਰ ਕਰਦਾ ਹੈ ਤੇ ਉਸ ਦੀ ਪਹਿਲਾਂ ਹੀ ਅਮਰਜੀਤ ਸਿੰਘ ਅਤੇ ਵਿੱਕੀ ਕੰਡੇ ਨਾਲ ਤਕਰਾਰ ਹੋ ਚੁੱਕੀ ਸੀ, ਜਿਸ ਤੋਂ ਬਾਅਦ ਬਾਜ਼ਾਰ ਦੇ ਮੋਹਤਬਰਾਂ ਲੋਕਾਂ ਨੇ ਦਖਲ ਦੇ ਕੇ ਰਾਜੀਨਾਮਾ ਕਰਵਾਇਆ ਗਿਆ। ਪਰ ਅੱਜ ਜਦੋਂ ਮੁਖਤਿਆਰ ਸਿੰਘ ਆਪਣੀ ਬੁਲਟ ਮੋਟਰਸਾਈਕਲ ਤੇ ਕਿਤੇ ਜਾ ਰਿਹਾ ਸੀ ਤਾਂ ਅਮਰਜੀਤ ਸਿੰਘ ਅਤੇ ਵਿੱਕੀ ਕੰਡੇ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਉਸ ਨੂੰ ਕਾਰ ਨਾਲ ਟੱਕਰ ਮਾਰੀ। ਮੋਟਰਸਾਈਕਲ ਤੋਂ ਡਿੱਗਣ ਤੋਂ ਬਾਅਦ ਮੁਖਤਿਆਰ ਸਿੰਘ ਤੇ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਘਟਨਾ ਵਿੱਚ ਮੁਖਤਿਆਰ ਸਿੰਘ ਗੰਭੀਰ ਜ਼ਖਮੀ ਹੋ ਗਿਆ ਹੈ, ਜਿਸ ਨੂੰ ਤੁਰੰਤ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਪੁਲਿਸ ਨੇ ਦੱਸਿਆ ਕਿ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਸਾਰੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ।
ਭਾਈ, ਕੀ ਨਾਮ, ਸਾਡੇ ਨਾ ਮੁਖਤਿਆਰ ਭਾਈ ਸਾਂਢੂ ਸਾਹਿਬ ਹੈਗੇ ਆ, ਮੁੱਖਾ ਉਹਨਾਂ ਦਾ ਨਾਮ ਆ, ਤੇ ਉਹ ਘਰੋਂ ਦੁਕਾਨ ਤੇ ਜਾ ਰਹੇ ਸੀ ਤੇ ਦੁਕਾਨ ਤੇ ਜਾ ਰਹੇ ਸੀ ਤੇ ਰਸਤੇ 'ਚ ਹੀ ਉਹ ਕੀ ਨਾਮ ਕੋਈ ਅਣਪਛਾਤੇ ਲੋਕ ਹੀ ਵਿੱਚ, ਪਹਿਚਾਣ ਵਾਲੇ ਵੀ ਸੀ, ਉਹਨਾਂ ਨੇ ਕਾਰ ਮਾਰੀ ਭਾਈ ਦੇ ਮੋਟਰਸਾਈਕਲ ਤੇ, ਤੇ ਮੋਟਰਸਾਈਕਲ ਤੋਂ ਭਾਈ ਡਿੱਗ ਪਏ ਤੇ ਡਿੱਗ ਪਏ ਤੇ ਭਾਈ ਨੇ ਜਦੋਂ ਪਿੱਛੇ ਮੁੜ ਕੇ ਵੇਖਿਆ ਆਇਆ ਕਰਕੇ ਤੇ ਉਹ ਪਿੱਛੋਂ ਉਹ ਚੋਂ ਬੰਦੇ ਨਿਕਲੇ ਵਾਹਵਾ, ਸੱਤ ਅੱਠ ਜਣੇ ਨਿਕਲੇ ਦਵਾ ਦਵ ਤੇ ਕਿਰਪਾਨਾਂ ਲੈ ਕੇ, ਉਹਨਾਂ ਦੇ ਪੰਜਾਂ ਛੇਆਂ ਦੇ ਹੱਥ ਕਿਰਪਾਨਾਂ ਸੀ ਤੇ ਉਹਨਾਂ ਨੇ ਭਾਈ ਦੇ ਮਾਰਨੇ ਸ਼ੁਰੂ ਕਰਤੀਆਂ ਤੇ ਭਾਈ ਭੱਜ ਕੇ ਉੱਥੇ ਕੋਈ ਗੇਟ ਸੀ, ਉਹਦੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ। ਫਿਰ ਉਹ ਘਰ 'ਚ ਵੀ ਵੜ ਗਏ ਤੇ ਉਹ ਵੀਡੀਓ 'ਚ ਵੀ ਆ, ਸਰੇਆਮ ਬੜੀਆਂ ਕਿਰਪਾਨਾਂ ਮਾਰੀਆਂ ਭਾਈ ਦੇ ਪੈਰਾਂ ਤੇ, ਲੱਤਾਂ ਤੇ। ਕਾਰਨ ਈਰਖਾ ਭਾਜੀ। ਚੰਗੇ ਭਾਈ ਸੋਨੇ ਦਾ ਕੰਮ ਕਰਦੇ ਆ ਭਾਈ, ਇੱਕ ਬਹੁਤ ਚੰਗੇ ਬੰਦੇ ਹੈਗੇ ਆ, ਲੋਕਾਂ ਦਾ ਭਲਾ ਕਰਨ ਵਾਲੇ ਹੈਗੇ ਆ ਤੇ ਉਹ ਈਰਖਾ ਬੰਦਿਆਂ ਨੂੰ ਆ ਹੀ ਜਾਂਦੀ ਆ ਕਿ ਨਾ ਜਿਹੜੇ ਹੋਣ ਹਨਾ ਕਿ ਯਾਰ ਇਹਦੀ ਕਿਉਂ ਚਿੜਦੇ ਆ ਹਨਾ, ਦੁਨੀਆ ਇਹਦੇ ਨਾਲ ਕਿਉਂ ਜੁੜਦੀ ਆ। ਯਾਰ ਜਿਹੜਾ ਇਮਾਨਦਾਰ ਨਾਲ ਕਿਸੇ ਦਾ ਭਲਾ ਕਰੂਗਾ, ਦੁਨੀਆ ਜੁੜੂਗੀ, ਠੀਕ ਹੈ ਨਾ? ਉਹ ਇਸ ਕਰਕੇ ਉਹਨਾਂ ਨੂੰ ਈਰਖਾ ਵਾ। ਕੁਛ ਉਹ ਨਾ ਹੈਗਾ ਸਮੈਕੀਆ ਟਾਈਪ ਬੰਦਾ, ਵਿੱਕੀ ਕੰਡਾ, ਜਿਹਨੇ ਹਮਲਾ ਕੀਤਾ ਹੈ। ਉਹ ਵਿੱਕੀ ਕੰਡਾ ਐਕਸ ਕੌਂਸਲਰ ਹੈਗਾ ਕੋਈ, ਉਹ ਸਮੈਕੀਆ ਜਿਹਾ ਬੰਦਾ ਵਾ ਤੇ ਉਹ ਨਾ ਪੈਸੇ ਲੋਕਾਂ ਕੋਲ ਮੰਗਦਾ ਰਹਿੰਦਾ ਵਾ। ਭਾਈ ਕੋਲ ਵੀ ਪੈਸੇ ਪੂਸੇ ਮੰਗਣ ਆਇਆ ਸੀ ਇੱਕ ਦੋ ਵਾਰੀ, ਮਹੀਨਾ ਦੋ ਮਹੀਨੇ ਪਹਿਲਾਂ। ਭਾਈ ਨੇ ਡਾਂਟ ਡੂੰਟ ਕੇ ਕਈ ਵਾਰੀ ਦਿੱਤੇ ਉਹਨੂੰ, 10 ਵਾਰੀ ਪੈਸੇ ਦਿੱਤੇ ਆ, ਇਹ ਵੀ ਨਹੀਂ ਕਿ ਨਹੀਂ ਦਿੱਤੇ। ਤੇ ਉਹ ਹੁਣ ਮਹੀਨਾ ਪਹਿਲਾਂ ਭਾਈ ਨੇ ਭਜਾਇਆ ਕਿ ਭਰਾ ਨਿੱਤ ਅਸੀਂ ਤੈਨੂੰ ਕਿੱਥੋਂ ਪੈਸੇ ਦਈਏ, ਕਿਉਂਕਿ ਕਿ ਨਾ ਹਰ ਬੰਦਾ ਮਿਹਨਤੀ ਆ। ਤੇ ਉਹ ਉਹਨੂੰ ਭਜਾਇਆ ਕੀਤਾ, ਉਹਨੇ ਉਹ 'ਚ ਆਪਣੀ ਬੇਇੱਜ਼ਤੀ ਫੀਲ ਕੀਤੀ ਤੇ ਉਹਦੇ ਵਿੱਚ ਵੀ ਭਾਈ ਦੇ ਉਹ ਨਾ ਲੜਾਈ ਦੇ ਚੱਕਰਾਂ 'ਚ ਪੈਂਦਾ ਸੀ ਕਿ ਭਾਈ ਨਾਲ ਲੜਾਈ ਕਰਨੀ ਭਾਈ। ਹੁਣ ਭਾਈ ਇੱਕ ਜਿਹੜਾ ਬੰਦਾ ਸ਼ਰੀਫ ਹੁੰਦਾ ਨਾ, ਉਹ ਲੜਾਈ ਤੋਂ ਪਰੇ ਰਹਿੰਦਾ। ਉਹਨਾਂ ਨੇ ਜਾ ਕੇ ਇੱਕ ਥਾਣੇ ਕੰਪਲੇਨ ਕੀਤੀ ਕਿ ਭਾਈ ਆਹ ਬੰਦਾ ਇਸ ਤਰ੍ਹਾਂ ਕਰਕੇ ਸਾਨੂੰ ਉਕਸਾਉਂਦਾ ਵਾ ਲੜਾਈ ਵਾਸਤੇ, ਹਨਾ। ਉਹ ਫਿਰ ਕੀ ਆ ਕਿ ਮਾਰਕੀਟ ਦੇ ਵਿੱਚ ਬਹਿ ਕੇ ਉਹਨਾਂ ਦਾ ਰਾਜੀਨਾਮਾ ਹੋ ਗਿਆ। ਉਹ ਰਾਜੀਨਾਮਾ ਹੋਣ ਦੇ ਬਾਅਦ ਉਹਨੇ ਗੱਲ ਠੰਡੀ ਪਾਤੀ, ਪਰ ਉਹਨੇ ਉਹ ਈਰਖਾ ਦਿਲ 'ਚ ਰੱਖੀ ਕਿ ਮੇਰੀ ਇਹਨਾਂ ਨੇ ਪੈਸੇ ਨਹੀਂ ਦਿੱਤੇ, ਮੇਰੀ ਬੇਇੱਜ਼ਤੀ ਕੀਤੀ ਕਰਕੇ, ਉਹਦੇ ਕਰਕੇ ਹੁਣ ਉਹਨੇ ਪਲਾਨ ਬਣਾ ਕੇ।
ਭਾਜੀ ਦੀ ਕੰਡੀਸ਼ਨ ਕੀ ਆ?
ਭਾਈ ਦੀ ਕੰਡੀਸ਼ਨ ਬਹੁਤ ਸੀਰੀਅਸ ਆ, ਤੁਸੀਂ ਵੀ ਅੰਦਰ ਵੇਖ ਕੇ ਆਏ ਹੋ, ਬਹੁਤ ਸੀਰੀਅਸ ਆ। ਗੁਰੂ ਰਾਮਦਾਸ ਵਾਲਿਆਂ ਨੇ ਜਵਾਬ ਦਿੱਤਾ ਆ, ਉਹ ਕਹਿੰਦੇ ਉੱਥੇ ਲੈ ਕੇ ਜਾਓ, ਦੂਜੇ ਹਸਪਤਾਲ, ਗੁਰੂ ਨਾਨਕ ਹਸਪਤਾਲ ਲੈ ਕੇ ਜਾਓ। ਉਹ ਲੈ ਕੇ ਉੱਥੇ ਜਾਣ ਲੱਗੇ ਆ।
ਪੁਲਿਸ ਪਹੁੰਚੀ?
ਤੇ ਪੁਲਿਸ ਨਹੀਂ ਜੇ ਹਜੇ ਤੱਕ ਪਹੁੰਚੀ। ਵੇਖੋ ਕਿੰਨਾ ਕਿੰਨਾ ਚਿਰ ਹੋ ਗਿਆ ਵਾ, ਸਵੇਰ ਦਾ ਹੋਇਆ ਵਾ ਕੰਮ ਤੇ ਹਜੇ ਤੱਕ 3 ਘੰਟੇ ਹੋ ਗਏ।
ਅੱਜ ਸਵੇਰੇ ਇੱਕ ਕੁੱਟਮਾਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਜਿਸ ਸੰਬੰਧੀ ਸਾਨੂੰ ਇਤਲਾਹ ਵੀ ਮਿਲੀ ਹੈ। ਇਸ ਦੇ ਵਿੱਚ ਮੁਖਤਿਆਰ ਸਿੰਘ ਮੁੱਖਾ, ਜਿਹੜੇ ਕਿ ਟਾਹਲੀ ਵਾਲਾ ਬਾਜ਼ਾਰ ਵਿੱਚ ਸੁਨਿਆਰੇ ਦਾ ਕੰਮਕਾਰ ਕਰਦੇ ਨੇ, ਇਹਨਾਂ ਦਾ ਪਿਛਲੇ ਦਿਨਾਂ ਦੌਰਾਨ ਬਾਜ਼ਾਰ ਵਿੱਚ ਹੀ ਕਿਸੇ ਨਾਲ ਲੜਾਈ ਝਗੜਾ ਹੋਇਆ ਸੀ, ਜਿਸ ਦੇ ਵਿੱਚ ਮੋਹਤਬਰ ਵਿਅਕਤੀਆਂ ਨੇ ਇਹਨਾਂ ਦਾ ਆਪਸ 'ਚ ਰਾਜੀਨਾਮਾ ਕਰਾਤਾ ਸੀ। ਉਸ ਤੋਂ ਬਾਅਦ ਜਿਹੜਾ ਦੂਸਰੀ ਧਿਰ ਨੇ ਉਸ ਚੀਜ਼ ਦੀ ਖਾਰ ਰੱਖਦਿਆਂ ਅੱਜ ਜਦੋਂ ਇਹ ਮੁਖਤਿਆਰ ਸਿੰਘ ਮੁੱਖਾ ਆਪਣੇ ਬੁਲਟ ਮੋਟਰਸਾਈਕਲ ਤੇ ਜਾ ਰਿਹਾ ਸੀ ਤੇ ਇਹਨੂੰ ਕਾਲੇ ਰੰਗ ਦੀ ਕਾਰ ਨਾਲ ਇਹ ਹਿੱਟ ਕੀਤਾ ਆ ਤੇ ਉਸ ਤੋਂ ਬਾਅਦ ਜਦੋਂ ਇਹ ਉੱਥੋਂ ਉੱਠ ਕੇ ਦੌੜਿਆ ਤੇ ਇਹਦੇ ਮਗਰ ਜਾ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਇਹਦੀ ਕੁੱਟਮਾਰ ਕੀਤੀ ਆ, ਜਿਸ ਤੇ ਮੁਖਤਿਆਰ ਸਿੰਘ ਮੁੱਖਾ ਗੁਰੂ ਰਾਮਦਾਸ ਹਸਪਤਾਲ ਵਿੱਚ ਜ਼ੇਰੇ ਇਲਾਜ ਨੇ ਤੇ ਇਹਨਾਂ ਦੇ ਬਿਆਨ ਲੈ ਕੇ ਜਿਹੜੇ ਵੀ ਦੋਸ਼ੀ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਨੂੰ ਜਿਹੜਾ ਜਲਦ ਗ੍ਰਿਫਤਾਰ ਕੀਤਾ ਜਾਵੇਗਾ ਜੀ।
ਸਰ, ਕਹਿੰਦੇ ਕੋਈ ਸੋਨਾ ਵੀ, 500 ਗ੍ਰਾਮ ਸੋਨਾ ਵੀ ਲੈ ਗਏ ਆ ਜੀ।
ਅਜੇ ਜੀ ਅਸੀਂ ਇਹ ਸਟੇਟਮੈਂਟ ਰਿਕਾਰਡ ਨਹੀਂ ਹੋਈ, ਆਪਣਾ ਇਲਾਜ ਕਰਾ ਰਹੇ ਨੇ। ਜੋ ਵੀ ਉਹਨਾਂ ਦੇ ਬਿਆਨ ਦਰਜ ਕਰਾਂਗੇ, ਉਸ ਅਨੁਸਾਰ ਬਣਦੀ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਏਗੀ ਜੀ।
ਸਰ, ਵਿਅਕਤੀਆਂ ਦੀ ਪਛਾਣ ਹੋ ਪਾਈ ਹੈ, ਕਿੱਥੋਂ ਦੇ ਰਹਿਣ ਵਾਲੇ?
ਅਜੇ ਜੀ ਅਸੀਂ ਕਰ ਰਹੇ ਹਾਂ, ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ, ਬਾਕੀ ਉਹਨਾਂ ਦੇ ਬਿਆਨਾਂ ਤੋਂ ਜੋ ਵੀ ਕਲੀਅਰ ਹੋਏਗਾ ਕਾਰਵਾਈ ਕੀਤੀ ਜਾਵੇਗੀ ਜੀ।